ਲੱਖ ਲਾਹਨਤ ਆ ਤੇਰੀ ਸੱਸ ਦੀ ਸੋਚ ਤੇ, ਸ਼ਰਮ ਦਾ ਹੀ ਘਾਟਾ ਵੀ ਜਿਹੜੇ ਦਾ ਕੰਮ ਕਰਦੀ ਆ ਤਾਂ ਠੀਕ ਆ, ਉਦੋਂ ਤਾਂ ਗੁੱਡੀ ਗੁੱਡੀ, ਮੁੜ ਕੇ ਜਦ ਉਹ ਬਿਮਾਰ ਹੋ ਗਈ ਤਾਂ ਚੱਲ ਵੀ ਦੇਤਾ ਧੱਕਾ, ਹੁਣ ਪੇਕਿਆਂ ਦੇ ਚਲੀ ਜਾ, ਜਾ ਉਹ ਇਲਾਜ ਕਰਾ ਦੇਣਗੇ ਤੇਰਾ। ਤੂੰ ਕਿਹੜਾ ਸੋਚਦੀ ਆ, ਬਿੰਦ ਲਾਉਣੀ ਆ ਆਉਣ ਨੂੰ ਤੂੰ।
ਮੰਮੀ, ਮੈਂ ਕਿਹੜਾ ਸ਼ੌਂਕ ਨੂੰ ਆਈ ਆ, ਮੈਨੂੰ ਤਾਂ ਮਜਬੂਰੀ ਚ ਆਉਣਾ ਪਿਆ। ਮੇਰੇ ਨਾਲ ਤਾਂ ਕੋਈ ਸਲਾਹ ਵੀ ਨਹੀਂ ਕੀਤੀ, ਧੱਕੋ ਚੋਰੀ ਵਾਲਾ ਕੰਮ ਕੀਤਾ ਇਹਨਾਂ ਨੇ। ਇਹੀ ਛੱਡ ਕੇ ਗਏ ਨੇ ਮੰਮੀ, ਦਰਾਂ ਚੋਂ ਹੀ ਲਾ ਕੇ ਮੁੜ ਗਏ, ਕਹਿੰਦੇ ਮੈਂ ਕੰਮ ਤੇ ਜਾਣਾ ਜਾਂ ਲੇਟ ਹੋ ਗਿਆ ਪਹਿਲਾਂ ਹੀ।
ਸਾਨੂੰ ਤਾਂ ਹੁਣ ਦੇਖਣਾ ਹੀ ਪੈਣਾ। ਬੁਲਾਉਣੀ ਆ ਤੇਰੇ ਵੀਰੇ ਨੂੰ, ਜਾਂ ਡਾਕਟਰ ਨੂੰ ਘਰੇ ਲੈ ਕੇ ਆਵੇ, ਨਹੀਂ ਫਿਰ ਡਾਕਟਰ ਦੇ ਤੈਨੂੰ ਲੈ ਕੇ ਜਾਵੇ। ਕਰਮਿਆ।
ਹਾਂ ਬੇਬੇ, ਕੀ ਹੋ ਗਿਆ? ਆ ਗੁੱਡੀ ਕਦੋਂ ਆਈ? ਇਹਨੂੰ ਕੀ ਹੋ ਗਿਆ? ਆ ਕੀ ਹੋ ਗਿਆ ਗੁੱਡੀ ਤੈਨੂੰ?
ਵੀਰੇ, ਮੈਨੂੰ ਤਾਂ ਹਫਤਾ ਹੋ ਗਿਆ ਸੀ ਢਿੱਲੀ ਹੋਈ ਨੂੰ। ਪਹਿਲਾਂ ਤਾਂ ਮੈਂ ਪੰਜ ਛੇ ਦਿਨ ਰੋਟੀ ਪਕਾਉਂਦੀ ਪੈ ਜਾਂਦੀ, ਮਾੜਾ ਮੋਟਾ ਕੰਮ ਕਰਦੀ ਪੈ ਜਾਂਦੀ। ਆ ਹੁਣ ਤਾਂ ਮੇਰੇ ਤੋਂ ਦੋ ਦਿਨ ਦੀ ਬੇਵਾਹੀ ਹੋ ਗਈ, ਮੇਰੇ ਤੋਂ ਜਮਾਂ ਹੀ ਕੰਮ ਨਹੀਂ ਸੀ ਕਰ ਹੁੰਦਾ। ਬਸ ਇਹ ਬਹਾਨੇ ਨਾਲ ਮੈਨੂੰ ਇੱਧਰ ਛੱਡ ਕੇ ਵੀ ਹਾਂ, ਜਿਹੜਾ ਮਾਂ ਘਰੇ ਆਰਾਮ ਮਿਲਣਾ ਆ ਉਹ ਸਹੁਰੇ ਥੋੜੀ ਹੁੰਦਾ ਤੇਰੇ ਤੋਂ ਆਰਾਮ, ਵੀ ਤੂੰ ਮੰਮੀ ਘਰੇ ਜਾ, ਉੱਥੇ ਤੂੰ ਆਰਾਮ ਕਰ, ਜਲਦੀ ਠੀਕ ਹੋ ਜਾਏਂਗੀ।
ਦੱਸ, ਇਹ ਬੜਾ ਹੈ ਸਹੁਰਿਆਂ ਦਾ ਚੱਕਰ ਹੁੰਦਾ ਵੀ ਰਾਮ ਹੁੰਦਾ ਧੀਆਂ ਨੂੰ ਤਾਂ ਪੇਕੇ ਘਰ ਛੱਡ ਦੋ। ਜਦੋਂ ਹੁਣ ਤੈਨੂੰ ਦੇਖ ਵਿਆਹ ਤਾਂ ਤੂੰ ਆਪਦੇ ਘਰੇ ਉੱਥੇ ਰਾਜੀ ਖੁਸ਼ੀ ਆ, ਜੇ ਸੌਖੇ ਟਾਈਮ ਉੱਥੇ ਆ ਤਾਂ ਔਖੇ ਟਾਈਮ ਵੀ ਤਾਂ ਉਹਨਾਂ ਦਾ ਫਰਜ਼ ਸੀ ਤੇ ਉਹਨੂੰ ਚੱਕ ਕੇ ਬਸ।
ਉਹਨਾਂ ਦਾ ਉਹਨਾਂ ਦਾ ਹੀ ਫਰਜ਼ ਸੀ ਦਵਾਈ ਦਵਾਉਣ ਦਾ। ਹੁਣ ਚੱਕ ਕੇ ਇੱਥੇ ਬਾਹਰੋਂ ਹੀ ਛੱਡ ਕੇ ਮੁੜ ਗਿਆ ਕਰ ਮੈਂ ਵੀ ਪੈਸੇ ਮੈਨੂੰ ਨਾ ਕਹਿ ਦੇਣ ਵੀ ਦਵਾਈ ਦਵਾ ਲਿਆ, ਮੈਨੂੰ ਪੈਸੇ ਲਾਉਣੇ ਪੈਣਗੇ।
ਮੈਂ ਤਾਂ ਕਹਿਣਾ ਲੱਖ ਲਾਹਨਤ ਇਹ ਜੇ ਸਹੁਰਿਆਂ ਤੇ ਤੇ ਘਰ ਵਾਲੇ ਤੇ, ਵੀ ਜਦੋਂ ਬਿਮਾਰ ਜਨਾਨੀ ਹੋਵੇ ਤੇ ਉਹਨੂੰ ਉਹਦੇ ਪੇਕੇ ਵੜ ਦੋ। ਮੈਂ ਤਾਂ ਇਹ ਕਹਿਣਾ ਵੀ ਇਹਨੂੰ ਆਪਾਂ ਦਵਾਈ ਦਵਾ ਕੇ ਤੇ ਉੱਥੇ ਹੀ ਇਹਦੇ ਸਹੁਰੇ ਛੱਡੇ, ਪਤਾ ਤਾਂ ਲੱਗੇ ਨਾਲੇ ਇਹਦੇ ਸ਼ਰੀਕੇ 'ਚ ਵੀ ਵੀ ਕੀ ਇਹਨਾਂ ਦੇ ਆਪਾਂ ਖੇ ਪੂਰੀ ਅੜਾ ਕੇ ਆਵਾਂਗੇ, ਨਾਲੇ ਸਮਾਰਾਂਗੇ ਇਹਦੇ ਘਰ ਵਾਲੇ ਨੂੰ ਝੁੱਡੂ ਜੇ ਨੂੰ, ਕਿਵੇਂ ਮਾਂ ਦੇ ਮਗਰ ਲੱਗ ਕੇ ਇਹਨੂੰ ਵਿਚਾਰੀ ਨੂੰ ਕਿਵੇਂ ਫਾਹੇ ਟੰਗ ਦਿੰਦੇ ਆ ਤੇ ਇੱਥੇ ਛੱਡ ਗਿਆ। ਦੱਸ, ਨਾਲੇ ਸਮਾਰਾਂਗੇ ਇਹਦੀ ਸੱਸ ਨੂੰ, ਉਹਦੇ ਵੀ ਗੁੱਤਰੀ 'ਚ ਪੱਟਾਂਗੇ। ਹੈ ਸਾਡੀ ਕੁੜੀ ਸਿੱਟੀ ਹੋਈ ਹੈ ਵੀ ਵਿਆਹ ਦਾ ਇੰਨਾ ਕੋ ਦੇਣ ਲੈਣ 'ਚ ਆਪਾਂ ਨੇ ਕੋਈ ਕਸਰ ਨਹੀਂ ਛੱਡੀ ਵੀ ਇਹਨੂੰ ਔਖਾ ਨਾ ਹੋਵੇ, ਜੋ ਦੁਨੀਆ ਭਰ ਦਾ ਸਮਾਨ ਹੈ ਉਹ ਆਪਾਂ ਦਿੱਤਾ, ਉਹ ਉਹਦੀ ਸਮਾਨ ਦੀ ਕਦਰ ਕਰ ਲਓ ਜੇ ਸਾਡੀ ਕੁੜੀ ਦੀ ਨਹੀਂ ਕਰਨੀ ਹੈ। ਮਾੜਾ ਜਿਹਾ ਹੋਇਆ, ਮੈਂ ਕਹਿੰਦਾ ਘੱਟੋ ਘੱਟ ਵਿਆਹ ਨੂੰ ਜੇ ਇਹਦੇ ਪੰਜ ਸਾਲ ਹੋਏ ਆ ਤਾਂ ਪੰਜਾਹ ਵਾਰੀ ਇਹਨਾਂ ਨੇ ਬਿਮਾਰੀ ਦੀ ਹਾਲਤ 'ਚ ਇੱਥੇ ਛੱਡੀ ਆ ਕੁੜੀ।
ਮੰਮੀ, ਤੂੰ ਉੱਬਲਦੀ ਉੱਬਲਦੀ ਹੁਣ ਚੁੱਪ ਹੀ ਕਰ ਗਈ, ਕੀ ਗੱਲ ਹੋ ਗਈ?
ਕੁਛ ਨੀ।
ਕੁਛ ਤਾਂ ਹੋਇਆ।
ਮੇਰੀ ਗੱਲ ਸੁਣ ਕਰ, ਮੈਂ ਉਰੇ ਨੂੰ ਹੋ ਤੂੰ ਤੂੰ ਨਾ ਆਏ ਕਿਤਨੇ ਚਾਰ ਪੰਜ ਦਿਨ ਹੋ ਗਏ ਇਹਨੂੰ ਬਿਮਾਰ ਨੂੰ, ਤਿੰਨ ਕੁ ਦਿਨ ਤਾਂ ਰੋਟੀ ਪਾਣੀ ਕਰਦੀ, ਹੁਣ ਤਾਂ ਦੋ ਦਿਨ ਹੋ ਗਏ ਬਿਲਕੁਲ ਨਹੀਂ ਉੱਠਦੀ। ਤੂੰ ਐਂ ਕਰ, ਇਹਨੂੰ ਇਹਦੇ ਮਾਂ ਕੋਲ ਪੇਕੇ ਹੀ ਛੱਡਿਆ, ਛੱਡ ਕੇ ਵੀ ਬਾਹਰੋਂ ਹੀ ਮੁੜਿਆ ਆਈ, ਆਏ ਨਾ ਕਹਿਣ ਵੀ ਦਵਾਈ ਦੁਬਾਰਾ ਤੇਰੇ ਪੈਸੇ ਖਰਚਾਉਣ ਦੇ ਮਾਰੇ।
ਪਰ ਬੇਬੇ, ਜੇ ਚਲੀ ਗਈ ਆਪਾਂ ਨੂੰ ਤਾਂ ਰੋਟੀ ਦਾ ਔਖਾ ਹੋ ਜਾਊ। ਅੱਗੇ ਤਾਂ ਸੀ ਨਾ ਵੀ ਰੋਟੀ ਪਕਾਉਂਦੀ ਸੀ ਪੈ ਜਾਂਦੀ ਸੀ, ਰੋਟੀ ਪਕਾਉਂਦੀ ਸੀ ਪੈ ਜਾਂਦੀ ਸੀ, ਚਾਹ ਬਣਾਉਂਦੀ ਸੀ ਪੈ ਜਾਂਦੀ ਸੀਗੀ, ਕੰਮ ਤਾਂ ਕਰੀ ਹੋਈ ਜਾਂਦੀ ਸੀਗੀ। ਆ ਹੁਣ ਭੇਜਣ ਦੀ ਕੀ ਲੋੜ ਹੈ?
ਹੁਣ ਭੇਜਣ ਦੇ ਆ, ਤੇਰੀ ਤੇ ਮੇਰੀ ਰੋਟੀ ਤਾਂ ਮੈਂ ਬਣਾ ਲੂੰ, ਇਹਦੇ ਫੁਲਕੇ ਕੌਣ ਤੱਪੂ?
ਗੱਲ ਬਿਲਕੁਲ ਇਹੀ ਹੈ ਵੀ ਇਹਨੂੰ ਮੈਂ ਨਾ ਆਨੀ ਬਾਨੀ ਸਮਝਾ ਕੇ ਇਹਦੇ ਪੇਕੇ ਛੱਡ ਕੇ ਆਉਣਾ, ਆਪੇ ਦੀ ਮਾਂ ਸੰਭੂਗੀ, ਕਿਉਂਕਿ ਇਸ ਉਮਰੇ ਹੁਣ ਤੇ ਤੋਂ ਕਿੱਥੇ ਸਾਂਭਣੀ ਹੈ।
ਤੂੰ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਬਾਹਰ ਨਿਕਲ ਲੈਣ ਦੇ, ਨਹੀਂ ਤਾਂ ਸਾਰੀ ਗੱਲ ਮੇਰੇ ਸਿਰ ਆ ਜੂ, ਕਹੂੰ ਮਾਂ ਨੇ ਸਿਖਾ ਕੇ ਭੇਜਤਾ।
ਆਹ ਬਸ ਠੀਕ ਆ, ਉਹ ਤਾਂ ਪਈ ਆ ਆਰਾਮ ਨਾਲ ਇਹ।
ਆਹੀ ਸੋਚੂ। ਹਾਂ।
ਗੇਵੀ, ਓ ਗੇਵੀ, ਲੋ। ਓਹੋ, ਮੱਥਾ ਤਾਂ ਤੇਰਾ ਬਹੁਤ ਤਪਦਾ। ਮੈਂ ਤਾਂ ਇਹ ਸੋਚਿਆ ਵੀ ਇੱਥੇ ਨਾ ਤੇਤੋਂ ਚੱਜ ਨਾਲ ਆਰਾਮ ਨਹੀਂ ਹੁੰਦਾ। ਦੇਖ, ਤੂੰ ਉੱਠਦੀ ਆ, ਰੋਟੀ ਟੁੱਕ ਕਰਦੀ ਆ, ਫੇਰ ਪੈ ਜਾਂਦੀ ਆ, ਉੱਠਦੀ ਆ, ਚਾਹ ਬਣਾਉਣੀ ਆ, ਫੇਰ ਪੈ ਜਾਂਦੀ ਆ, ਉੱਠਦੀ ਆ, ਭਾਂਡੇ ਮਾਂਜਦੀ ਆ, ਫੇਰ ਪੈ ਜਾਂਦੀ ਆ, ਚੈਨ ਕਿੱਥੇ? ਬਈ ਏਦਾਂ ਕਰਦਾ, ਬੇਬੇ ਨੂੰ ਤਾਂ ਮੈਂ ਨਾ ਤਰੀਕੇ ਨਾਲ ਸਮਝਾ ਦੂੰਗਾ ਵੀ ਤੂੰ ਆਪਦੀਆਂ ਦੋ ਤੇ ਮੇਰੀਆਂ ਦੋ ਲਾਉਣੀਆਂ ਨੇ, ਤੂੰ ਲਾ ਲਿਆ ਕਰ, ਇਹਨੂੰ ਤਾਂ ਵਿਚਾਰੀ ਨੂੰ ਚੱਜ ਨਾਲ ਆਰਾਮ ਕਰ ਲੈਣ ਦੇ। ਮੈਂ ਤੈਨੂੰ ਤੇਰੇ ਪੇਕੇ ਛੱਡਿਆ ਨਾ। ਦੇਖ, ਉੱਥੇ ਤੇਰੀ ਮਾਂ ਵੀ ਹੈਗੀ ਹੈ ਤੈਨੂੰ ਸਾਂਭਣ ਨੂੰ, ਉੱਥੇ ਤੇਰੀ ਭਾਬੀ ਵੀ, ਉਹ ਵੀ ਮਾੜਾ ਮੋਟਾ ਦੇਖਭਾਲ ਤਾਂ ਕਰੂਗੀ, ਤੇ ਨਾਲੇ ਤੇਤੋਂ ਚੱਜ ਨਾਲ ਆਰਾਮ ਹੋ ਜੂ ਜਿਹੜਾ ਇੱਥੇ ਹੁੰਦਾ ਨਹੀਂ ਹੈਗਾ। ਤੂੰ ਐਂ ਕਰ, ਉੱਠ ਤੇ ਬਸ ਤਿਆਰ ਹੋਣ ਦੀ ਗੱਲ ਕਰ ਤੇ ਮੈਂ ਤੈਨੂੰ ਛੱਡ ਕੇ ਆਵਾਂ, ਠੀਕ ਹੈ? ਜਦੋਂ ਠੀਕ ਹੋ ਕੇ ਮੈਂ ਲੈ ਆਉਂਗਾ।
ਪੁੱਤ, ਜੇ ਆਪਾਂ ਸਵਾਹ 'ਚ ਪੈਰ ਮਾਰਾਂਗੇ ਨਾ, ਸਵਾਹ ਆਪਣੇ ਉੱਤੇ ਹੀ ਪਊ। ਕਈ ਵਾਰੀ ਹੱਥਾਂ ਨਾਲ ਦਿੱਤੀਆਂ ਗੰਢਾਂ ਦੰਦਾਂ ਨਾਲ ਖੋਲਣੀਆਂ ਪੈ ਜਾਂਦੀਆਂ।
ਬੇਬੇ, ਇਹਦੇ ਚ ਕੱਲਾ ਤੇਰਾ ਕਸੂਰ ਨਹੀਂ ਵੀ ਤੂੰ ਮੇਰੇ ਕੰਨ ਭਰੇ, ਮੇਰਾ ਕਸੂਰ ਆ ਜਿਹੜਾ ਮੈਂ ਤੇਰੀਆਂ ਗੱਲਾਂ 'ਚ ਆ ਗਿਆ। ਕੋਈ ਭੁੱਲ ਗਿਆ ਸੀ ਮੈਂ ਵੀ ਜਦੋਂ ਵੀ ਕਿਤੇ ਆ ਤੂੰ ਜਾਂ ਮੈਂ ਢਿੱਲੇ ਮੱਠੇ ਹੋ ਜਾਂਦੇ ਸੀ ਨਾ, ਦਿਨ ਰਾਤ ਵਿਚਾਰੀ ਆਪਣੀ ਸੇਵਾ ਕਰਦੀ ਸੀ, ਉਹਨੂੰ ਤਾਂ ਚੱਜ ਨਾਲ ਰੋਟੀ ਟੁੱਕ ਖਾਣ ਦਾ, ਪਾਣੀ ਪੀਣ ਦਾ ਬੇਲ ਤੱਕ ਨਹੀਂ ਸੀ ਮਿਲਦਾ। ਤੇ ਅੱਜ ਜਦੋਂ ਉਹ ਬਿਮਾਰ ਹੋਈ ਤੇ ਆਪਾਂ ਨੇ ਤਾਂ ਬੜਾ ਸੌਖਾ ਹੀ ਪੱਲਾ ਝਾੜਿਆ ਤੇ ਆਰਾਮ ਨਾਲ, ਇਸ ਕਰਕੇ ਉਹਨੂੰ ਪੇਕੇ ਵਾੜਤਾ ਵੀ ਉਹਦੇ ਤੋਂ ਕੰਮ ਨਹੀਂ ਹੁੰਦਾ ਜੀ।
ਤੇਰੀ ਕਾਹਨੂੰ, ਮੇਰੀ ਜ਼ਿਆਦਾ ਗਲਤੀ ਆ। ਮੈਨੂੰ ਵੀ ਉਦੋਂ ਸੁਰਤ ਆਈ ਕਿ ਬਿਮਾਰ ਧੀ ਆ ਕੇ ਮੇਰੇ ਦਰ ਤੇ ਬੈਠੀ ਆ। ਮੈਂ ਵੀ ਅੱਜ ਤੱਕ ਗੈਵੀ ਨੂੰ ਸੱਸ ਬਣ ਕੇ ਹੀ ਦਿਖਾਇਆ, ਹੁਣ ਮੈਂ ਉਹਨੂੰ ਮਾਂ ਬਣ ਕੇ ਦਿਖਾਉਂਗੀ। ਵਧੀਕੀਆਂ ਬਹੁਤ ਕੀਤੀਆਂ ਮੈਂ ਉਹਦੇ ਨਾਲ, ਪਰ ਹੁਣ ਨਹੀਂ ਕਰਦੀ। ਜਦ ਮੈਂ ਇਸ ਧੀ ਨੂੰ ਸਾਂਭ ਸਕਦੀ ਆ, ਉਹ ਧੀਆਂ ਵਰਗੀ ਨੂੰਹ ਨੂੰ ਨਹੀਂ ਸਾਂਭ ਸਕਦੀ ਮੈਂ? ਜਾ ਕੇ ਉਹਨੂੰ ਲੈ ਕੇ ਆ।